ਫਿਰੋਜ਼ਪੁਰ ਪੁਲਿਸ ਵੱਲੋਂ ਚੱਲ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਵੱਡਾ ਝਟਕਾ ਲੱਗਿਆ। ਪਿੰਡ lakhokebehram ਵਿੱਚ ਸਿਰਫ 2 ਦਿਨਾਂ ਦੌਰਾਨ ਨਸ਼ੇ ਦੀ ਲਪੇਟ ਕਾਰਨ 4 ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਿਸ ਕਾਰਨ ਪਿੰਡ ਅਤੇ ਨਜ਼ਦੀਕੀ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ, ਜਹਾਂ ਮਾਹੌਲ ਮਾਤਮ ਵਰਗਾ ਹੋ ਗਿਆ ਹੈ। ਦੱਸਦੀ ਤਸਵੀਰਾਂ ਵੇਖ ਸਕਦੇ ਹੋ ਤੁਸੀਂ। ਰਮਨ ਸਿੰਘ, ਜਿਸ ਦੀ ਉਮਰ 26 ਸਾਲ ਸੀ, ਮੈਦੂ ਸਿੰਘ ਤੇ ਰਜਤ ਸਿੰਘ ਦੀ ਮੌਤ ਹੋਈ ਹੈ, ਜਦਕਿ ਕੱਲ ਸੰਦੀਪ ਸਿੰਘ ਦੀ ਨਸ਼ੇ ਦੀ ਲਤ ਦੇ ਕਾਰਨ ਮੌਤ ਹੋ ਗਈ ਸੀ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਨਸ਼ੇ ਦੀ ਲਤ ਨੇ ਘਰਾਂ ਦੀਆਂ ਚੌਖਟਾਂ ਢਾਹ ਦਿੱਤੀਆਂ ਨੇ। ਰਮਨ ਸਿੰਘ ਦੇ ਪਿਤਾ ਬਚਿੱਤਰ ਸਿੰਘ ਨੇ ਰੋਂਦਿਆਂ ਕਿਹਾ ਕਿ ਪੁੱਤਰ ਕਈ ਸਾਲਾਂ ਤੋਂ ਨਸ਼ਾ ਕਰਨ ਦਾ ਆਦੀ ਸੀ, ਆਖਿਰਕਾਰ ਮੌਤ ਨੇ ਉਸ ਨੂੰ ਆਪਣੇ ਅੰਗ ਸੰਗ ਲੈ ਲਿਆ। ਮੈਦੂ ਸਿੰਘ ਨੇ ਨਸ਼ੇ ਲਈ ਘਰ ਦੇ ਸਮਾਨ ਤੋਂ ਲੈ ਕੇ ਦਰਖਤ ਤੱਕ ਵੇਚ ਦਿੱਤੇ ਸਨ, ਜਿਸ ਕਰਕੇ ਉਸ ਦੀ ਪਤਨੀ ਤੇ ਬੱਚੇ ਵੀ ਘਰ ਛੱਡ ਗਏ ਸਨ। ਰਜਤ
ਹਾਏ ਰਮਨਦੀਪ।
ਕਿੰਨੀ ਉਮਰ ਹੈ ਉਹਦੀ?
28 ਸਾਲ ਦੀ।
ਡੈਥ ਕਿਵੇਂ ਹੋਈ ਹੈ?
ਨਸ਼ਾ ਕਰਕੇ ਹੋਈ ਆ, ਡਰੱਗਸ ਨਾਲ ਹੋਈ ਆ।
ਕਦੋਂ ਤੋਂ ਨਸ਼ਾ ਕਰਦਾ ਸੀਗਾ? ਕਿਹੜਾ ਨਸ਼ਾ ਕਰਦਾ ਸੀ?
ਹਾਏ ਆਏ, ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਕਦੋਂ ਤੋਂ ਕਰ ਰਿਹਾ ਹੈਗਾ ਸੀ?
ਹਾਏ।
ਕਦੋਂ ਤੋਂ ਕਰ ਰਹੇ ਸੀ?
6-7 ਸਾਲ ਹੋ ਗਏ।
ਇਹਨੂੰ ਨਸ਼ਾ ਮਿਲਦਾ ਪਿਆ ਸੀਗਾ ਜੀ?
ਨਸ਼ਾ ਫੁੱਲ ਮਿਲਦਾ, ਨਸ਼ਾ ਬੰਦ ਨਹੀਂ ਹੁੰਦਾ।
ਇਹਦੀ ਡੈਥ ਹੋਈ ਕਿਵੇਂ? ਮਾਤਾ ਜੀ, ਇਹ ਕੌਣ ਲੱਗਦੇ ਹੈਗੇ ਸੀ ਤੁਹਾਡੇ? ਕਿੱਥੋਂ ਦੇ ਰਹਿਣ ਵਾਲੇ?
ਇਹ ਮੇਰਾ ਭਤੀਜਾ ਸੀਗਾ, ਮੈਂ ਭੂਆ ਜੀ ਇਹਨਾਂ ਦੇ।
ਅੱਛਾ।
ਇਹ lakhokebehram ਤੋਂ ਰਹਿਣ ਵਾਲੇ ਸਾਂ। ਰਣਦੀਪ ਸਿੰਘ ਨਾਂ ਸਨ ਆਫ ਸੁਖਦੇਵ ਸਿੰਘ।
ਡੈਥ ਕਿਵੇਂ ਹੋਈ ਇਹਨਾਂ ਦੀ?
ਡੈਥ ਪਤਾ ਹੀ ਨਹੀਂ ਵੀਰ ਜੀ ਕੀ ਹੈ, ਰਾਤ ਨੂੰ ਲੈ ਕੇ ਆਏ ਕਿਸੇ ਤੋਂ, ਕੀ ਇਹਨੇ ਖਾਧਾ ਵਾ, ਬਸ ਪਾਣੀ ਪੀਤਾ ਤੇ ਘਬਰਾਹਟ ਹੋਣ ਲੱਗ ਗਈ, ਸਾਇਲੈਂਟ ਅਟੈਕ ਹੋ ਗਿਆ।
ਕੀ ਇਹ ਨਸ਼ਾ ਕਰਦੇ ਹੈਗੇ ਸੀ?
ਨਸ਼ਾ ਕਰਦੇ ਸੀ ਵੀਰ ਜੀ, ਸਾਨੂੰ ਨਹੀਂ ਪਤਾ ਕੀ ਨਸ਼ਾ ਲਿਆ ਕੀ ਨਹੀਂ ਲਿਆਉਂਦੇ ਸੀਗੇ।
ਇਹਨਾਂ ਨੂੰ ਕਦੀ ਐਡਮਿਟ ਵੀ ਕਰਾਇਆ ਸੀ?
ਕਦੇ ਨਹੀਂ ਐਡਮਿਟ ਕਰਵਾਇਆ ਸੀ। ਲੱਤ ਪੋਲੀਆ ਸੀਗਾ, ਉਸ ਤੋਂ ਉਹ ਅਸੀਂ ਆਪਰੇਸ਼ਨ ਕਰਾ ਕੇ ਇਹਨੂੰ ਤੋਰਨ ਲਾਤਾ ਸੀਗਾ ਵਧੀਆ।
ਕਿੰਨੀ ਉਮਰ ਹੈਗੀ ਇਹਨਾਂ ਦੀ?
ਉਮਰ ਇਹਦੀ 30 ਸਾਲ ਤੱਕ।
ਵਿਆਹੇ ਹੋਏ ਆ?
ਨਹੀਂ, ਅਨਮੈਰਿਡ ਆ।
ਤੇ ਘਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ?
ਘਰ ਦੇ ਵਿੱਚ ਇਹ 6 ਮੈਂਬਰ ਸੀਗੇ।
ਅੱਛਾ।
ਮਿਹਨਤ ਮਜ਼ਦੂਰੀ ਮਾਂ ਬਾਪ ਕਰਦੇ ਸੀ, ਮਾਂ ਮੈਡੀਕਲ ਦੀ ਮੈਡੀਸਨ ਲੱਗੀ ਹੋਈ ਆ।
ਨੀ ਵੱਧ ਤੋਂ ਵੱਧ ਨਸ਼ਾ ਬਾਕੀ ਦੁਨੀਆ ਦੇਖ ਹੀ ਲਓ।
ਕੀ ਨਾਮ ਕੀ ਸੀ ਉਹਨਾਂ ਦੀ? ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ 2.5 ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਸੀਗੇ ਸੀ?
ਉਹਨਾਂ ਨੂੰ 8 ਸਾਲ ਹੋ ਗਏ।
ਹਸਪਤਾਲ ਪਹਿਲੇ ਐਡਮਿਟ ਕਰਵਾਇਆ ਸੀ ਕਦੀ?
ਹਾਂਜੀ, ਦੋ ਤਿੰਨ ਥਾਵਾਂ ਤੇ ਕਰਾਇਆ ਸੀਗਾ।
ਤਾਂ ਫਿਰ ਹੁਣ ਕੀ ਕੀ ਇਹਨਾਂ ਨੇ ਖਾਧਾ ਹੈਗਾ? ਕਿਵੇਂ ਹੋਈ?
ਇਹਨਾਂ ਨੇ ਮੈਡੀਕਲ ਗੋਲੀਆਂ, ਉਹਨਾਂ ਦਾ ਟੀਕਾ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗਿਆ।
ਕੀ ਮੰਗ ਕਰਦੇ ਹੈਗੇ?
ਬਸ ਇਹੀ ਹੈ, ਬੰਦ ਨਸ਼ਾ ਹੋਣਾ ਚਾਹੀਦਾ। ਸਾਡੇ ਤਾਂ ਜਿਹੜੇ ਤੁਰ ਕੇ ਤੁਰ ਕੇ, ਅੱਗੇ ਤੋਂ ਕਿਸੇ ਦੀਆਂ ਮਾਵਾਂ ਤੇ ਬਹਿਣਾ। ਓਏ ਘਰ ਵਾਲੀਆਂ ਵੀ ਦਵਾ ਹੁਣ।
ਕੀ ਕੰਮ ਕੀ ਕਰਦੇ ਸੀਗੇ?
ਵਾਟਰ ਵਰਕ ਚ ਸੀਗੇ, ਉੱਥੋਂ ਵੀ ਉਹਨਾਂ ਨੂੰ ਲਾਤਾ।
ਠੇਕੇ ਤੇ ਸੀਗੇ?
ਨਹੀਂ, ਗਵਰਨਮੈਂਟ ਜੌਬ ਸੀਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ।